ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਰੁਝਾਨ ਵੀ ਆਣੇ ਸ਼ੁਰੂ ਹੋ ਚੁੱਕੇ ਨੇ। ਗੱਲ ਕੀਤੀ ਜਾਵੇ ਲੁਧਿਆਣਾ ਲੋਕ ਸਭਾ ਹਲਕੇ ਦੀ ਤਾਂ ਲੁਧਿਆਣਾ ਲੋਕ ਸਭਾ ਹਲਕੇ ਦੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਤੇ ਰਾਜਾ ਵੜਿੰਗ ਨੰਬਰ 1 ਤੇ ਚੱਲ ਰਹੇ ਨੇ ਤੇ ਉਹਨਾਂ ਦੇ ਪਿੱਛੇ ਰਵਨੀਤ ਬਿੱਟੂ ਦੂਜੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਅਸ਼ੋਕ ਪਰਾਸ਼ਰ ਪੱਪੀ Aam Aadmi ਪਾਰਟੀ ਦੇ ਉਮੀਦਵਾਰ ਤੀਜੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਰਣਜੀਤ ਢਿੱਲੋਂ ਚੌਥੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਵੋਟਾਂ ਵੀ ਦੱਸਦੇ ਹਾਂ ਕਿ ਕਿੰਨੀਆਂ ਵੋਟਾਂ ਦੇ ਨਾਲ ਉਮੀਦਵਾਰ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਤੱਕ ਜੋ ਰੁਝਾਨ ਸਾਹਮਣੇ ਆਇਆ, ਲੇਟੈਸਟ ਟ੍ਰੈਂਡ ਜੋ ਸਾਹਮਣੇ ਆਇਆ ਵਾ ਲੁਧਿਆਣਾ ਤੋਂ, ਉਸ ਦੇ ਵਿੱਚ ਰਾਜਾ ਵੜਿੰਗ 6975 ਵੋਟਾਂ ਲੈ ਕੇ ਇੱਕ ਨੰਬਰ ਤੇ ਚੱਲਦੇ ਨਜ਼ਰ ਆਏ ਨੇ। ਰਵਨੀਤ ਬਿੱਟੂ 6150 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹਿ ਰਹੇ ਨੇ ਤੇ ਅਸ਼ੋਕ ਪਰਾਸ਼ਰ ਪੱਪੀ 4237 ਵੋਟਾਂ ਲੈ ਕੇ ਤੀਜੇ ਨੰਬਰ ਤੇ ਚੱਲਦੇ ਨਜ਼ਰ ਆ ਰਹੇ ਨੇ। ਸ਼੍ਰੋਮਣੀ Akali Dal ਦੇ ਉਮੀਦਵਾਰ ਰਣਜੀਤ ਢਿੱਲੋਂ 2075 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਹਿ ਰਹੇ ਨੇ ਤੇ ਹਜੇ ਚਾਰ ਹਲਕਿਆਂ ਦੇ ਕਾਊਂਟਿੰਗ ਦੇ ਈਵੀਐਮਸ ਮਸ਼ੀਨਾਂ ਹਲੇ ਖੁੱਲ੍ਹਣੀਆਂ ਬਾਕੀਆਂ ਵਾ, ਜਿਹਦੇ ਵਿੱਚ ਲੁਧਿਆਣਾ ਆਤਮਨਗਰ, ਲੁਧਿਆਣਾ ਸੈਂਟਰਲ, ਲੁਧਿਆਣਾ ਹਲਕਾ ਦਾਖਾ ਤੇ ਜਗਰਾਉਂ ਦੀਆਂ ਹਜੇ ਕਾਊਂਟਿੰਗ ਹੋਣੀ ਸ਼ੁਰੂ ਹੋਈ ਹੈ, ਹੋਣੀ ਬਾਕੀ ਹੈ ਤੇ ਪੰਜ ਹਲਕਿਆਂ ਤੋਂ ਇਹ ਰੁਝਾਨ ਜੋ ਸਾਹਮਣੇ ਆਏ ਨੇ, ਉਸ ਦੇ ਤਹਿਤ ਇਹ ਤਸਵੀਰ ਸਾਹਮਣੇ ਆਈ ਹੈ ਕਿ ਰਾਜਾ ਵੜਿੰਗ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਬਿਲਕੁਲ ਠੀਕ ਪਿੱਛੇ ਰਵਨੀਤ ਬਿੱਟੂ 6150 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹਿ ਰਹੇ ਨੇ। ਹਜੇ ਕਈ ਹਲਕਿਆਂ ਦੇ ਈਵੀਐਮ ਮਸ਼ੀਨਾਂ ਅਤੇ ਬੈਲਟਸ ਪੇਪਰਾਂ ਦੀ ਕਾਊਂਟਿੰਗ ਹੋਣੀ ਸ਼ੁਰੂ ਹੋਣੀ ਹੈ, ਪਰ ਪੰਜ ਹਲਕਿਆਂ ਤੋਂ ਇਹ ਰੁਝਾਨ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਹਲਕਾ ਗਿੱਲ, ਹਲਕਾ ਵੈਸਟ, ਹਲਕਾ ਈਸਟ ਤੇ ਹਲਕਾ ਸਾਊਥ ਦੇ ਨਾਲ ਨਾਲ ਇਹ ਰੁਝਾਨ ਸਾਹਮਣੇ ਆਏ ਨੇ। ਚਾਰ ਹਲਕਿਆਂ ਦੇ ਜਿਹੜਾ ਵਾ ਈਵੀਐਮ ਮਸ਼ੀਨਾਂ ਹਾਲੇ ਗਿਣਤੀ ਉਹਨਾਂ ਦੀ ਕਾਊਂਟਿੰਗ ਹੋਣੀ ਸ਼ੁਰੂ ਹੋਈ ਹੈ, ਪਰ ਰਾਜਾ ਵੜਿੰਗ ਲੀਡ ਬਣਾ ਕੇ ਰੱਖੇ ਹੋਏ ਨੇ। ਪਹਿਲੇ ਰਾਊਂਡ ਤੋਂ ਹੀ, ਪਹਿਲੇ ਰੁਝਾਨ ਤੋਂ ਹੀ ਰਾਜਾ ਵੜਿੰਗ ਅੱਗੇ ਚੱਲਦੇ ਹੋਏ ਨਜ਼ਰ ਆਏ ਨੇ। ਤਾਂ ਪਹਿਲਾ ਰੁਝਾਨ ਹਲਕਾ ਗਿੱਲ ਤੋਂ ਸਾਹਮਣੇ ਆਇਆ ਸੀ, ਤਾਂ ਉੱਥੋਂ ਹੀ ਰਾਜਾ ਵੜਿੰਗ ਲੀਡ ਬਣਾਉਂਦੇ ਚੱਲਦੇ ਨਜ਼ਰ ਆਏ ਨੇ ਤੇ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਰੁਝਾਨ ਅੱਗੇ ਵੱਧਦੇ ਨਜ਼ਰ ਆਏ ਨੇ ਤੇ ਰਾਜਾ ਵੜਿੰਗ ਦੀ ਲੀਡ ਬਰਕਰਾਰ ਹੈ। 6975 ਵੋਟਾਂ ਲੈ ਕੇ ਰਾਜਾ ਵੜਿੰਗ ਲੁਧਿਆਣੇ ਤੋਂ ਇੱਕ ਨੰਬਰ ਤੇ ਚੱਲਦੇ ਨਜ਼ਰ ਆਏ ਨੇ ਤੇ 6150 ਵੋਟਾਂ ਦੇ ਨਾਲ ਰਵਨੀਤ ਬਿੱਟੂ ਦੂਜੇ ਨੰਬਰ ਤੇ ਚੱਲਦੇ ਨਜ਼ਰ ਆਏ ਨੇ। ਤੇ ਬੇਸ਼ੱਕ ਹਜੇ ਇਹ ਸ਼ੁਰੂਆਤੀ ਰੁਝਾਨ ਨੇ, ਤਸਵੀਰ ਲਗਾਤਾਰ ਬਦਲੇਗੀ ਤੇ ਪਲ ਪਲ ਦੀ ਅਪਡੇਟ ਤੁਹਾਡੇ ਨਾਲ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਰੁਝਾਨ ਵੀ ਆਣੇ ਸ਼ੁਰੂ ਹੋ ਚੁੱਕੇ ਨੇ। ਗੱਲ ਕੀਤੀ ਜਾਵੇ ਲੁਧਿਆਣਾ ਲੋਕ ਸਭਾ ਹਲਕੇ ਦੀ ਤਾਂ ਲੁਧਿਆਣਾ ਲੋਕ ਸਭਾ ਹਲਕੇ ਦੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਤੇ ਰਾਜਾ ਵੜਿੰਗ ਨੰਬਰ 1 ਤੇ ਚੱਲ ਰਹੇ ਨੇ ਤੇ ਉਹਨਾਂ ਦੇ ਪਿੱਛੇ ਰਵਨੀਤ ਬਿੱਟੂ ਦੂਜੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਅਸ਼ੋਕ ਪਰਾਸ਼ਰ ਪੱਪੀ Aam Aadmi ਪਾਰਟੀ ਦੇ ਉਮੀਦਵਾਰ ਤੀਜੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਰਣਜੀਤ ਢਿੱਲੋਂ ਚੌਥੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਵੋਟਾਂ ਵੀ ਦੱਸਦੇ ਹਾਂ ਕਿ ਕਿੰਨੀਆਂ ਵੋਟਾਂ ਦੇ ਨਾਲ ਉਮੀਦਵਾਰ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਤੱਕ ਜੋ ਰੁਝਾਨ ਸਾਹਮਣੇ ਆਇਆ, ਲੇਟੈਸਟ ਟ੍ਰੈਂਡ ਜੋ ਸਾਹਮਣੇ ਆਇਆ ਵਾ ਲੁਧਿਆਣਾ ਤੋਂ, ਉਸ ਦੇ ਵਿੱਚ ਰਾਜਾ ਵੜਿੰਗ 6975 ਵੋਟਾਂ ਲੈ ਕੇ ਇੱਕ ਨੰਬਰ ਤੇ ਚੱਲਦੇ ਨਜ਼ਰ ਆਏ ਨੇ। ਰਵਨੀਤ ਬਿੱਟੂ 6150 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹਿ ਰਹੇ ਨੇ ਤੇ ਅਸ਼ੋਕ ਪਰਾਸ਼ਰ ਪੱਪੀ 4237 ਵੋਟਾਂ ਲੈ ਕੇ ਤੀਜੇ ਨੰਬਰ ਤੇ ਚੱਲਦੇ ਨਜ਼ਰ ਆ ਰਹੇ ਨੇ। ਸ਼੍ਰੋਮਣੀ Akali Dal ਦੇ ਉਮੀਦਵਾਰ ਰਣਜੀਤ ਢਿੱਲੋਂ 2075 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਹਿ ਰਹੇ ਨੇ ਤੇ ਹਜੇ ਚਾਰ ਹਲਕਿਆਂ ਦੇ ਕਾਊਂਟਿੰਗ ਦੇ ਈਵੀਐਮਸ ਮਸ਼ੀਨਾਂ ਹਲੇ ਖੁੱਲ੍ਹਣੀਆਂ ਬਾਕੀਆਂ ਵਾ, ਜਿਹਦੇ ਵਿੱਚ ਲੁਧਿਆਣਾ ਆਤਮਨਗਰ, ਲੁਧਿਆਣਾ ਸੈਂਟਰਲ, ਲੁਧਿਆਣਾ ਹਲਕਾ ਦਾਖਾ ਤੇ ਜਗਰਾਉਂ ਦੀਆਂ ਹਜੇ ਕਾਊਂਟਿੰਗ ਹੋਣੀ ਸ਼ੁਰੂ ਹੋਈ ਹੈ, ਹੋਣੀ ਬਾਕੀ ਹੈ ਤੇ ਪੰਜ ਹਲਕਿਆਂ ਤੋਂ ਇਹ ਰੁਝਾਨ ਜੋ ਸਾਹਮਣੇ ਆਏ ਨੇ, ਉਸ ਦੇ ਤਹਿਤ ਇਹ ਤਸਵੀਰ ਸਾਹਮਣੇ ਆਈ ਹੈ ਕਿ ਰਾਜਾ ਵੜਿੰਗ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਹਨਾਂ ਦੇ ਬਿਲਕੁਲ ਠੀਕ ਪਿੱਛੇ ਰਵਨੀਤ ਬਿੱਟੂ 6150 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹਿ ਰਹੇ ਨੇ। ਹਜੇ ਕਈ ਹਲਕਿਆਂ ਦੇ ਈਵੀਐਮ ਮਸ਼ੀਨਾਂ ਅਤੇ ਬੈਲਟ ਪੇਪਰਾਂ ਦੀ ਕਾਊਂਟਿੰਗ ਹੋਣੀ ਸ਼ੁਰੂ ਹੋਣੀ ਹੈ, ਪਰ ਪੰਜ ਹਲਕਿਆਂ ਤੋਂ ਇਹ ਰੁਝਾਨ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਹਲਕਾ ਗਿੱਲ, ਹਲਕਾ ਵੈਸਟ, ਹਲਕਾ ਈਸਟ ਤੇ ਹਲਕਾ ਸਾਊਥ ਦੇ ਨਾਲ ਨਾਲ ਇਹ ਰੁਝਾਨ ਸਾਹਮਣੇ ਆਏ ਨੇ। ਚਾਰ ਹਲਕਿਆਂ ਦੇ ਜਿਹੜਾ ਵਾ ਈਵੀਐਮ ਮਸ਼ੀਨਾਂ ਹਾਲੇ ਗਿਣਤੀ ਉਹਨਾਂ ਦੀ ਕਾਊਂਟਿੰਗ ਹੋਣੀ ਸ਼ੁਰੂ ਹੋਈ ਹੈ, ਪਰ ਰਾਜਾ ਵੜਿੰਗ ਲੀਡ ਬਣਾ ਕੇ ਰੱਖੇ ਹੋਏ ਨੇ। ਪਹਿਲੇ ਰਾਊਂਡ ਤੋਂ ਹੀ, ਪਹਿਲੇ ਰੁਝਾਨ ਤੋਂ ਹੀ ਰਾਜਾ ਵੜਿੰਗ ਅੱਗੇ ਚੱਲਦੇ ਹੋਏ ਨਜ਼ਰ ਆਏ ਨੇ। ਤਾਂ ਪਹਿਲਾ ਰੁਝਾਨ ਹਲਕਾ ਗਿੱਲ ਤੋਂ ਸਾਹਮਣੇ ਆਇਆ ਸੀ, ਤਾਂ ਉੱਥੋਂ ਹੀ ਰਾਜਾ ਵੜਿੰਗ ਲੀਡ ਬਣਾਉਂਦੇ ਚੱਲਦੇ ਨਜ਼ਰ ਆਏ ਨੇ ਤੇ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਰੁਝਾਨ ਅੱਗੇ ਵੱਧਦੇ ਨਜ਼ਰ ਆਏ ਨੇ ਤੇ ਰਾਜਾ ਵੜਿੰਗ ਦੀ ਲੀਡ ਬਰਕਰਾਰ ਹੈ। 6975 ਵੋਟਾਂ ਲੈ ਕੇ ਰਾਜਾ ਵੜਿੰਗ ਲੁਧਿਆਣੇ ਤੋਂ ਇੱਕ ਨੰਬਰ ਤੇ ਚੱਲਦੇ ਨਜ਼ਰ ਆਏ ਨੇ ਤੇ 6150 ਵੋਟਾਂ ਦੇ ਨਾਲ ਰਵਨੀਤ ਬਿੱਟੂ ਦੂਜੇ ਨੰਬਰ ਤੇ ਚੱਲਦੇ ਨਜ਼ਰ ਆਏ ਨੇ। ਤੇ ਬੇਸ਼ੱਕ ਹਜੇ ਇਹ ਸ਼ੁਰੂਆਤੀ ਰੁਝਾਨ ਨੇ, ਤਸਵੀਰ ਲਗਾਤਾਰ ਬਦਲੇਗੀ ਤੇ ਪਲ ਪਲ ਦੀ ਅਪਡੇਟ ਤੁਹਾਡੇ ਨਾਲ।